ਪੰਜਾਬ ਦੀ ਇਸ ਪੰਚਾਇਤ ਨੇ ਕੀਤਾ ਵੱਡਾ ਫੈਸਲਾ। ਪਿੰਡ ਦੇ I A S ਤੇ P C S ਦੀ ਤਿਆਰੀ ਕਰਨ ਵਾਲਿਆਂ ਦਾ ਚੁੱਕੇਗੀ ਖਰਚਾ। ਨੌਜਵਾਨਾਂ ਦੇ ਲਈ ਪਿੰਡ 'ਚ ਬਣਾਈ ਜਾਵੇਗੀ ਸ਼ਾਨਦਾਰ ਲਾਇਬ੍ਰੇਰੀ। ਸ਼੍ਰੀ fatehgarh sahib ਦੇ ਪਿੰਡ ਮਹੱਦੀਆਂ ਦੀ ਪੰਚਾਇਤ ਨੇ ਪਾਸ ਕੀਤਾ ਮਤਾ। ਜ਼ਿਲ੍ਹਾ ਸ਼੍ਰੀ fatehgarh sahib ਦੇ ਪਿੰਡ ਮਹੱਦੀਆਂ ਵਿਖੇ ਗ੍ਰਾਮ ਪੰਚਾਇਤ ਵੱਲੋਂ ਆਮ ਇਜਲਾਸ ਸੱਦਿਆ ਗਿਆ, ਜਿਸ ਵਿੱਚ ਵੱਖ-ਵੱਖ ਪਿੰਡ ਦੀ ਬਿਹਤਰੀ ਦੇ ਲਈ ਵੱਡੇ ਮਤੇ ਪਾਸ ਕੀਤੇ ਅਤੇ ਪਿੰਡ ਦੇ ਬੱਚਿਆਂ ਨੂੰ ਵੱਡੇ ਅਫਸਰ ਬਣਾਉਣ ਦੇ ਲਈ ਪੰਚਾਇਤ ਵੱਲੋਂ ਮਤਾ ਪਾਸ ਕੀਤਾ। ਪੰਚਾਇਤ ਸਕੱਤਰ ਖੁਸ਼ਵਿੰਦਰ ਸਿੰਘ ਅਤੇ ਸਰਪੰਚ ਕੁਲਦੀਪ ਸਿੰਘ ਨੇ ਕਿਹਾ ਕਿ ਸਾਡੇ ਬੱਚੇ ਰੋਜ਼ਗਾਰ ਦੀ ਤਲਾਸ਼ ਲਈ ਵਿਦੇਸ਼ਾਂ ਵੱਲ ਤੁਰੇ ਹੋਏ ਹਨ, ਜਿਨ੍ਹਾਂ ਨੂੰ ਮੁੜ ਆਪਣੇ ਸੂਬੇ ਵਿੱਚ ਰਹਿ ਕੇ ਸੂਬੇ ਦੀ ਤਰੱਕੀ ਤੇ ਸੇਵਾ ਕਰਨ ਲਈ ਗ੍ਰਾਮ ਪੰਚਾਇਤ ਵੱਲੋਂ ਪਿੰਡ ਦੇ ਬੱਚਿਆਂ ਨੂੰ I A S ਤੇ P C S ਦੀ ਪੜ੍ਹਾਈ ਕਰਵਾਉਣ ਦਾ ਬੀੜਾ ਚੁੱਕਿਆ ਗਿਆ ਹੈ, ਤਾਂ ਜੋ ਸਾਡੇ ਬੱਚੇ ਵਿਦੇਸ਼ ਜਾਣ ਦੀ ਬਜਾਏ ਸੂਬੇ ਵਿੱਚ ਰਹਿ ਕੇ ਹੀ ਵੱਡੇ ਅਫਸਰ ਬਣ ਸਕਣ ਤੇ ਸੂਬੇ ਦੀ ਸੇਵਾ ਕਰ ਸਕਣ। ਸਰਪੰਚ ਕੁਲਦੀਪ ਸਿੰਘ ਨੇ ਕਿਹਾ ਕਿ ਉਹ ਸਰਪੰਚ ਇਸੇ ਲਈ ਬਣੇ ਸਨ ਤਾਂ ਜੋ ਉਹ ਪਿੰਡ ਦੇ ਬੱਚਿਆਂ ਨੂੰ ਉਚੇਰੀ ਸਿੱਖਿਆ ਦੇ ਕੇ ਉਹਨਾਂ ਨੂੰ ਅਫਸਰ ਬਣਾ ਸਕਣ।
ਅੱਜ ਗ੍ਰਾਮ ਸਭਾ ਦਾ ਪੰਚਾਇਤ ਵੱਲੋਂ ਇਜਲਾਸ ਬੁਲਾਇਆ ਜੀ ਗਿਆ ਸੀ। ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਫੈਸਲਾ ਲਿਆ ਜੀ, ਪੰਚਾਇਤ ਨੇ ਮਤਾ ਪਾਸ ਕੀਤਾ ਕਿ I A S ਅਤੇ ਪੀ P C S ਦੇ ਜਿਹੜੇ ਬੱਚੇ ਨੇ ਪਿੰਡ ਦੇ ਵਿੱਚ ਕੋਈ ਕੋਚਿੰਗ ਸੈਂਟਰ ਦੇ ਵਿੱਚ ਜਿਹੜੇ ਤਿਆਰੀ ਕਰਨਗੇ, ਉਹਦਾ ਜਿਹੜਾ ਖਰਚਾ ਹੈ ਉਹ ਪੰਚਾਇਤ ਵੱਲੋਂ ਕੀਤਾ ਜਾਊਗਾ ਜੀ।
ਅਤੇ ਹੋਰ ਕੀ ਅਹਿਮ ਜਿਹੜੇ ਮਤੇ ਲਏ?
ਦੂਜਾ ਜੀ, ਪਿੰਡ ਵਿੱਚ ਲਾਇਬ੍ਰੇਰੀ ਹੈ ਜਿਹੜੀ ਉਹ ਬਣਾਉਣੀ ਅਸੀਂ ਨੇ, ਅਤੇ ਸਾਡੇ ਡਿਸਪੈਂਸਰੀ ਦਾ ਬਿਲਡਿੰਗ ਦਾ ਕੰਮ ਚੱਲ ਰਿਹਾ, ਉਹ ਅਸੀਂ ਪੂਰਾ ਕਰਨਾ, ਤਾਂ ਕਿ ਜਿਹੜੇ ਪਿੰਡ ਦੇ ਵਸਨੀਕ ਨੇ ਜਿਹੜੇ ਉਹਨਾਂ ਨੂੰ ਬਾਹਰ ਨਾ ਇਲਾਜ ਵਾਸਤੇ ਜਾਣਾ ਪਿਆ, ਸਾਡੇ ਪਿੰਡ ਦੇ ਵਿੱਚ ਡਾਕਟਰ ਆ ਆਉਂਦੇ ਨੇ ਜੀ, ਅਤੇ ਉਹਨੂੰ ਵਧੀਆ ਅਸੀਂ ਡਿਸਪੈਂਸਰੀ ਚੰਗੀ ਤਰ੍ਹਾਂ ਜੀ।
ਕਿੰਨੇ ਕਿੰਨੇ ਲੱਖ ਦੀ ਲਾਗਤ ਜਿਹੜੇ ਮਤੇ ਪਾਸ ਕੀਤੇ ਨੇ?
ਇਹ ਲਗਭਗ ਹਾਲੇ ਅਸੀਂ ਐਸਟੀਮੇਟ ਲਾਵਾਂਗੇ ਜੀ, ਜਿੰਨੇ ਜਿਵੇਂ ਜਿਵੇਂ ਖਰਚਾ ਹੋਊਗਾ ਜੀ ਅਸੀਂ ਉਹ ਪਾਸ ਕਰ ਕਰਾਂਗੇ। ਲਗਭਗ ਅਸੀਂ ਪੰਦਰਾਂ ਵੀਹ ਲੱਖ ਦੇ ਅੱਜ ਜਿਹੜੇ ਮਤੇ ਨੇ ਉਹ ਪਾਸ ਕਰਾਂਗੇ ਜੀ।
ਕੀ ਨਾਮ ਹੈ ਜੀ?
ਸਰਦਾਰ ਕੁਲਦੀਪ ਸਿੰਘ ਜੀ।
ਕੀ ਅੱਜ ਜਿਹੜੇ ਮਤੇ ਪਾਸ ਕੀਤੇ ਗਏ ਨੇ, ਕਿਹੜੇ ਕਿਹੜੇ ਅਹਿਮ ਮਤੇ ਸੀ ਜਿਹੜੇ ਪਿੰਡ ਦੇ ਰਹਿੰਦੇ ਕੰਮ ਸੀ?
ਇੱਕ ਤਾਂ ਜੀ ਪਹਿਲਾ ਮਤਾ ਪਾਇਆ ਜੀ ਅਸੀਂ I A S ਅਤੇ P C S ਦੀ ਜੋ ਬੱਚਾ ਤਿਆਰੀ ਕਰੂਗਾ ਅਤੇ ਉਹਦਾ ਸਾਰਾ ਖਰਚਾ ਅਸੀਂ ਕੋਚਿੰਗ ਦਾ ਜੋ ਵੀ ਹੋਊਗਾ ਉਹ ਪੰਚਾਇਤ ਵੱਲੋਂ ਕੀਤਾ ਜਾਊਗਾ ਜੀ। ਅਤੇ
ਇਹ ਕਿਵੇਂ ਕਿਵੇਂ ਸੋਚਿਆ ਜਿਹੜਾ ਜਿਹੜਾ ਇਹ ਮਤਾ ਤੁਸੀਂ?
ਇਹ ਇਸ ਕਰਕੇ ਹੀ ਮੰਨ ਲਓ ਕਈ ਵਾਰੀ ਬੱਚਾ ਪੜ੍ਹਨਾ ਚਾਹੁੰਦਾ ਹੁੰਦਾ ਅਤੇ ਘਰ ਦੇ ਹਾਲਾਤ ਇੱਦਾਂ ਦੇ ਹੁੰਦੇ ਆ ਅਤੇ ਉਨੀ ਕੋਚਿੰਗ 'ਤੇ ਖਰਚਾ ਨਹੀਂ ਕਰ ਸਕਦੇ, ਇਸ ਕਰਕੇ ਵੀ ਉਹ ਬੱਚੇ ਦੀ ਪੜ੍ਹਾਈ ਉੱਥੇ ਹੀ ਰੁਕ ਜਾਂਦੀ ਹੈ।
ਅਤੇ ਮਨ ਦੇ ਵਿੱਚ ਆਇਆ ਕਿ ਵੀ ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਤਾਂ ਉਹ ਅੱਗੇ ਜਾ ਕੇ ਇੱਕ ਤਾਂ ਸਾਡੇ ਪਿੰਡ ਦਾ ਨਾਮ ਰੋਸ਼ਨ ਹੋਊਗਾ ਜੀ, ਜੇ ਕੱਲ੍ਹ ਨੂੰ I A S ਜਾਂ ਪੀ ਸੀ ਐਸ ਬੱਚਾ ਬਣ ਕੇ ਕੁਰਸੀ 'ਤੇ ਬਹਿੰਦਾ ਜੀ। ਇਸ ਕਰਕੇ ਇਹ ਉਪਰਾਲਾ ਕਰਿਆ ਜੀ ਅਸੀਂ।
ਤੇ ਹੋਰ ਕਿਹੜੇ ਮਤੇ ਨੇ?
ਹੋਰ ਜਿਵੇਂ ਲਾਇਬ੍ਰੇਰੀ ਖੋਲ੍ਹਣੀ ਹੈ ਜੀ ਪਿੰਡ ਦੇ ਵਿੱਚ, ਅਤੇ ਵੱਡੀ ਆਪਣੇ ਸਟੇਡੀਅਮ ਬਣ ਰਿਹਾ ਜੀ ਗਰਾਊਂਡ ਦਾ, ਉਹਦਾ ਕੰਮ ਤਿਆਰ ਚੱਲ ਰਿਹਾ ਜੀ, ਅਤੇ ਇੱਕ ਆਪਣਾ ਪਾਰਕ ਬਣ ਰਹੀ ਹੈ ਜੀ ਪਿੱਛੇ, ਡਿਸਪੈਂਸਰੀ ਬਣ ਰਹੀ ਹੈ ਜੀ। ਇਹ ਸਾਰੇ ਕੰਮ ਪੂਰੇ ਕਰਕੇ ਪਿੰਡ ਦੀ ਸੇਵਾ ਕਰਨੀ ਜੀ।
ਆਮ ਇਜਲਾਸ ਸੱਦਿਆ ਗਿਆ, ਕੀ ਸਹਿਮਤੀ ਹੋਈ ਸਾਰਿਆਂ ਦੀ?
ਹਾਂਜੀ, ਪਿੰਡ ਤਕਰੀਬਨ ਸਾਰਾ ਸਹਿਮਤ ਹੈ ਜੀ, ਅਤੇ ਬਾਕੀ ਜੋ ਵੀ ਅੱਗੇ ਕਹਿਣਗੇ ਇਹਨਾਂ ਦੀ ਸਹਿਮਤੀ ਨਾਲ ਉਵੇਂ ਹੀ ਸਾਰੇ ਕੰਮ ਕਰਿਆ ਕਰਾਂਗੇ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਦੀਪ ਕੌਰ ਹੈ।
ਸੁਖਦੀਪ ਕੌਰ ਜੀ, ਅੱਜ ਪੰਚਾਇਤ ਵੱਲੋਂ ਆਮ ਇਜਲਾਸ ਸੱਦਿਆ ਗਿਆ ਤੇ ਮਤਾ ਪਾਸ ਕੀਤਾ ਗਿਆ ਕਿ ਜਿਹੜੀ ਆ ਬ- ਬੱਚੀਆਂ ਨੇ ਆਈ ਪੀ ਐਸ ਦਾ I S ਕਰਨੀਆਂ ਚਾਹੁੰਦੀਆਂ ਨੇ, ਪੀ ਸੀ ਐਸ ਦੀ ਪੜ੍ਹਾਈ, ਉਹਨਾਂ ਨੂੰ ਅਸੀਂ ਕਰਾਵਾਂਗੇ। ਮਤਾ ਪਾਸ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੈਂ ਵੀ ਪੜ੍ਹਨਾ ਚਾਹੁੰਦੀ ਸੀ ਆਈ ਪੀ ਐਸ। ਮੇਰੇ ਤਾਂ ਫਾਈਨੈਂਸ਼ੀਅਲੀ ਸਾਡੇ ਘਰ ਦੀ ਜਿਹੜੀ ਉਹ ਸੀ ਸਿਚੁਏਸ਼ਨ, ਉਹ ਠੀਕ ਨਹੀਂ ਸੀਗੀ। ਪੇਰੈਂਟਸ ਇੰਨਾ ਪੈਸਾ ਲਾ ਨਹੀਂ ਸੀ ਸਕਦੇ, ਇਸ ਲਈ ਮੈਂ ਸੋਚਿਆ ਸੀ ਵੀ ਚੱਲ ਛੱਡ ਦਿੰਦੀ ਹਾਂ। ਪਰ ਹੁਣ ਸਾਡੀ ਪੰਚਾਇਤ ਆ, ਜਿਹੜੇ ਸਾਡੇ ਸਰਪੰਚ ਸਾਹਿਬ, ਉਹ ਇਹ ਸਭ ਕਰਵਾਉਣ ਲੱਗੇ ਨੇ ਅਤੇ ਉਹਨਾਂ ਨੇ ਉਪਰਾਲਾ ਕੀਤਾ ਹੈ। ਇਸ ਲਈ ਮੈਂ ਮਤਲਬ ਅੱਗੇ ਕਰਨਾ ਚਾਹੁੰਦੀ ਹਾਂ ਵੀ ਮੈਂ ਵੀ ਕੁਛ ਬਣ ਸਕਾਂ। ਅਤੇ ਮੈਂ ਹੋਰਨਾਂ ਕੁੜੀਆਂ ਨੂੰ ਵੀ ਇਹੀ ਕਹਿਣਾ ਚਾਹੂੰਗੀ ਵੀ ਜੇ ਕਿਤੇ ਮਤਲਬ ਇਹੋ ਜਿਹਾ ਕੁਛ ਕਰਾਉਂਦੇ ਨੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਜਾਂ ਹੋਰ ਕੋਈ ਇੱਦਾਂ ਦੀ ਤੁਹਾਨੂੰ ਮਿਲਦੀ ਆ, ਤਾਂ ਤੁਹਾਨੂੰ ਕਰਨਾ ਚਾਹੀਦਾ, ਮਤਲਬ ਬਣਨਾ ਚਾਹੀਦਾ ਆਈ ਪੀ ਐਸ। ਕਦੇ ਵੀ ਇਹੋ ਜਿਹਾ ਮੌਕਾ ਗਵਾਉਣਾ ਨਹੀਂ ਚਾਹੀਦਾ।
ਅ, ਪੰਚਾਇਤ ਦੇ ਜਿਹੜੇ ਮਤਾ ਪਾਸ ਕੀਤਾ, ਉਹਨੂੰ ਕਿਵੇਂ ਦੇਖਦੇ ਹੋ?
ਵਧੀਆ ਹੀ ਸੋਚਦੇ ਹਾਂ ਵੀ ਵਧੀਆ ਕੀਤਾ, ਇਹਦੇ ਨਾਲ ਕਈ ਕੁੜੀਆਂ ਦੇ ਭਵਿੱਖ ਬਣ ਜਾਂਦੇ ਨੇ, ਅੱਗੇ ਜਾ ਕੇ ਉਹਨਾਂ ਨੂੰ ਕਿਸੇ ਉਹ 'ਚ ਪ੍ਰੋਬਲਮ ਨਹੀਂ ਆਉਂਦੀ।
ਤੁਸੀਂ ਕਿਵੇਂ ਸੋਚਿਆ, ਹੁਣ ਪੜ੍ਹਾਈ ਕਿੱਥੇ ਕਰ ਰਹੇ ਹੋ ਫਿਰ?
ਮੈਂ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਕਰ ਰਹੀ ਹਾਂ ਪੜ੍ਹਾਈ।
ਕਿਵੇਂ ਸੋਚਿਆ ਕਿ ਜਿਵੇਂ ਕਿ ਇਹ ਆਈ ਪੀ ਐਸ ਦੀ ਪੜ੍ਹਾਈ ਬਾਰੇ ਕਿਵੇਂ ਸੋਚਿਆ?
ਮੈਂ ਪਹਿਲਾਂ ਤਾਂ ਬਾਹਰ ਜਾਣਾ ਚਾਹੁੰਦੀ ਸੀ, ਫਿਰ ਉਹ ਤੋਂ ਬਾਅਦ ਮੈਂ ਪੇਰੈਂਟਸ ਕੋਲ ਇੰਨੇ ਪੈਸੇ ਹੈ ਨਹੀਂ ਸੀ ਵੀ ਉਹ ਲਾ ਸਕਣ, ਇਸ ਲਈ ਮੈਂ ਸੋਚਿਆ ਵੀ ਇੱਧਰ ਰਹਿ ਕੇ ਹੀ ਕੁਛ ਕਰ ਲੈਂਦੇ ਹਾਂ, ਕੁਛ ਵਧੀਆ ਸੋਚ ਲੈਂਦੇ ਹਾਂ। ਫਿਰ ਸੋਸ਼ਲ ਮੀਡੀਆ 'ਤੇ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ, ਮੈਂ ਇਹ ਵੀ ਸੋਚਿਆ ਵੀ ਜਦੋਂ ਹੋਰ ਕੁੜੀਆਂ ਬਣ ਸਕਦੀਆਂ ਨੇ ਤਾਂ ਮੈਂ ਵੀ ਬਣ ਸਕਦੀ ਹਾਂ।